ਨਹੀਂ ਯਾਰ, ਗਲਤ ਕੀਤਾ ਯਾਰ ਇਹ। ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਇੱਦਾਂ ਨਹੀਂ ਮਾਰਨਾ ਚਾਹੀਦਾ ਸੀ ਯਾਰ।
ਰੋਟੀ ਹੱਥ।
ਸਤਿ ਸ਼੍ਰੀ ਅਕਾਲ ਜੀ। ਇੱਕ ਬੰਦੇ ਨੇ, ਹਰਭਜਨ ਸਿੰਘ ਨਾਮ ਦਾ ਬੰਦਾ ਹੈ, ਜਿਹਨੇ ਇੱਧਰ ਪ੍ਰਤਾਪ ਸਿੰਘ ਵਾਲਾ ਦੇ ਕੋਲ ਦਸ਼ਮੇਸ਼ ਨਗਰ ਪੈਂਦਾ ਹੈ, ਉਸ ਏਰੀਏ ਦੇ ਵਿੱਚ ਬੜੀ ਬੇਰਹਿਮੀ ਦੇ ਨਾਲ ਇੱਕ ਵਿਚਾਰੇ ਮਾਸੂਮ ਬੇਜ਼ੁਬਾਨ ਡੋਗ ਨੂੰ, ਉਹਨੇ ਕੁਝ ਵੀ ਨਹੀਂ, ਉਹਦਾ ਕਸੂਰ ਕੋਈ ਵੀ ਨਹੀਂ, ਉਹਨੇ ਬਹਾਨਾ ਬਣਾਇਆ ਵੀ ਮੇਰੀ ਗੱਡੀ ਦਾ ਕਵਰ ਪਾੜਤਾ, ਕੁਝ ਨਹੀਂ, ਵੀ ਜੇ ਤੈਨੂੰ ਇੰਨੀ ਗੱਡੀ ਦੀ ਪਰਵਾਹ ਹੈ, ਘਰ ਦੇ ਅੰਦਰ ਲਗਾ ਲੈ। ਜਦ ਕਿ ਇਹ ਰੀਜ਼ਨ ਵੀ ਵੈਲਿਡ ਨਹੀਂ ਹੋਣਾ ਉਹਦਾ। ਸਾਰਾ ਮੁਹੱਲਾ ਨਾਲ ਹੈ, ਉਸ ਏਰੀਏ ਦੇ ਸਾਰੇ ਲੋਕ ਨਾਲ ਨੇ, ਸਾਡੀ ਐਨਜੀਓ ਦੇ ਸਾਰੇ ਜਿੰਨੇ ਮੈਂਬਰ ਇੱਥੇ ਆਏ ਹੋਏ ਨੇ ਪੀਏਯੂ ਥਾਣੇ। ਉਹਨੇ ਬੜੀ ਬੇਰਹਿਮੀ ਦੇ ਨਾਲ ਬਰਛਾ ਮਾਰ ਕੇ ਆਰ-ਪਾਰ ਕਰਤਾ। ਵਿਚਾਰੇ ਦਾ ਕਸੂਰ ਕੋਈ ਵੀ ਨਹੀਂ। ਉਹ ਵਿਚਾਰਾ ਆਪਣੇ ਕ੍ਰਿਟੀਕਲ ਕੰਡੀਸ਼ਨ ਤੇ ਹੈ। ਉਸ ਤੋਂ ਬਾਅਦ ਆਪਣਾ ਬਚਾਅ ਕਰਨ ਲਈ ਜਾਣ ਬੁੱਝ ਕੇ ਮੁਹੱਲੇ ਵਾਲਿਆਂ ਦੇ ਨਾਲ ਚਲਾ ਗਿਆ ਵੀ ਮੈਂ ਨਾਲ ਪਹੁੰਚ ਜਾਵਾਂ, ਆਪਣਾ ਬਚਾਅ ਹੋ ਜਾਵੇ ਇਲਾਜ ਦੇ ਦੌਰਾਨ। ਹੁਣ ਉਹ ਲੋਕਾਂ ਨੂੰ ਕਹਿੰਦਾ ਫਿਰਦਾ ਇਲਾਜ ਮੈਂ ਕਰਵਾ ਰਿਹਾ, ਇਹ ਕਰਵਾ ਰਿਹਾ, ਜਦ ਕਿ ਇਦਾਂ ਦੀ ਕੋਈ ਗੱਲ ਨਹੀਂ। ਉਹਦੇ ਰਿਗਾਰਡਿੰਗ ਅੱਜ ਥਾਣਾ ਪੀਏਯੂ ਦੇ ਵਿੱਚ ਦਰਖਾਸਤ ਦਿੱਤੀ ਹੈ ਜੀ। ਇੱਥੇ ਆਈਓ ਸੀਗੇ ਬਲਵਿੰਦਰ ਸਿੰਘ, ਪਰ ਘੱਟੋ ਘੱਟ 4 ਘੰਟੇ ਹੋ ਗਏ, ਸਾਰਾ ਮੁਹੱਲਾ ਨਾਲ ਹੈ, ਐਨਜੀਓ ਦੇ ਹੈਲਪ ਫਾਰ ਐਨੀਮਲ, ਸਾਡੀ ਐਨਜੀਓ ਦੇ ਸਾਰੇ ਮੈਂਬਰ ਨਾਲ ਨੇ, ਪੀਪਲ ਫਾਰ ਐਨੀਮਲ ਦੀ ਐਨਜੀਓ ਦੇ ਮੈਂਬਰ ਨਾਲ ਨੇ। ਇੱਥੇ ਘੱਟੋ ਘੱਟ 4 ਘੰਟੇ ਹੋ ਗਏ, ਇੱਕ ਡੋਗ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ ਲੋਕਾਂ ਤੋਂ। ਐਸਐਚਓ ਨੇ ਫੋਨ ਬੰਦ ਕਰਤਾ, ਠੀਕ ਹੈ। ਉਸ ਤੋਂ ਉੱਪਰ ਡੀਐਸਪੀ ਸਾਹਿਬ ਨੂੰ ਫੋਨ ਕਰ ਲਿਆ, ਏਸੀਪੀ ਵੈਸਟ ਨੂੰ ਫੋਨ ਕਰ ਲਿਆ, ਏਡੀਸੀਪੀ ਨੂੰ ਫੋਨ ਕਰ ਲਿਆ, ਠੀਕ ਹੈ, ਕੋਈ ਫੋਨ ਨਹੀਂ ਚੱਕ ਰਿਹਾ, ਕੋਈ ਸੁਣਵਾਈ ਨਹੀਂ ਕਰ ਰਹੇ, ਠੀਕ ਹੈ। ਆਈਓ ਦਾ ਇੱਕੋ ਕਹਿਣਾ ਜੀ, ਕੱਲ੍ਹ ਦੇਖਾਂਗੇ ਜੀ, ਕੱਲ੍ਹ ਦੇਖਾਂਗੇ। ਉਹਨਾਂ ਦਾ ਇਹੀ ਮਤਲਬ ਹੈ, ਡੋਗ ਹੈ, ਫਿਰ ਕੀ ਹੋ ਗਿਆ, ਮਰ ਗਿਆ ਤੇ। ਇੱਥੇ ਤਾਂ ਭਾਵੇਂ ਬੰਦੇ ਮਰ ਜਾਣ ਤਾਂ ਨਹੀਂ ਕੋਈ ਅਜੇ ਅਸੀਂ ਦੇਖਾਂਗੇ, ਜੇ ਬੰਦਾ ਵੀ ਮਰ ਗਿਆ ਉਹ ਵੀ ਏਦਾਂ ਥੋੜੀ ਪਰਚਾ ਕਰ ਦਿਆਂਗੇ। ਇਹ ਇਹਨਾਂ ਦੇ ਵਰਡਿੰਗ ਹੈ ਜੀ ਵੀ ਕੋਈ ਗੱਲ ਨਹੀਂ, ਜਾਂ ਅੱਗੋਂ ਕਹਿ ਦਿੰਦੇ ਕੋਈ ਗੱਲ ਨਹੀਂ, ਡੋਗ ਹੀ ਮਰਿਆ ਜੀ, ਬੰਦਾ ਤਾਂ ਨਹੀਂ ਮਰਿਆ। ਇਹ ਜਾਂਦੇ ਜਾਂ ਫਿਰ ਜਾਂ ਬੰਦੇ। ਉਸ ਤੋਂ ਬਾਅਦ ਜਦੋਂ ਥਾਣੇ ਖੜੇ ਆ, ਦੂਜੀ ਪਾਰਟੀ ਵੱਲੋਂ ਇੱਕ ਚੀਮਾ ਚੀਮਾ ਨਾਮ ਦਾ ਬੰਦਾ ਜੋ ਕਿ ਆਪਣੇ ਆਪ ਨੂੰ ਪ੍ਰਧਾਨ ਕਹਿੰਦਾ ਲੁਧਿਆਣੇ ਦਾ, ਰੱਬ ਜਾਣੇ ਸ਼ਾਇਦ ਉਹ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਕਹਿ ਰਿਹਾ ਸੀ, ਉਹ ਇੱਥੇ ਆ ਕੇ ਸਾਰੇ ਐਨਜੀਓ ਦੇ ਮੈਂਬਰ ਤੇ ਮੁਹੱਲੇ ਵਾਸੀਆਂ ਨਾਲ ਗੁੰਡਾਗਰਦੀ ਕਰਕੇ ਗਿਆ। ਉਹਦੀਆਂ ਵੀਡੀਓ ਬਣੀਆਂ ਹੋਈਆਂ। ਵੀਡੀਓ ਦੇ ਵਿੱਚ ਸਾਫ਼ ਕਹਿ ਕਹਿੰਦਾ, ਮੈਂ ਬੰਦੇ ਬੁਲਾਨਾ ਤੇ ਤੁਹਾਨੂੰ ਦੱਸੂਗਾ। ਸ਼ਰੇਆਮ ਧਮਕੀਆਂ ਦੇ ਕੇ ਗਿਆ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਿਆ, ਬੰਦੇ ਬੁਲਾ ਕੇ ਕੁਟਾਉਣ ਦੀਆਂ ਧਮਕੀਆਂ ਦੇ ਕੇ ਗਿਆ। ਨਾ ਉਹਦੇ ਖਿਲਾਫ ਇਹਨਾਂ ਨੇ ਕੋਈ ਕਾਰਵਾਈ ਕੀਤੀ। ਮੈਂ ਮੰਗ ਕਰਦਾ ਰਿਹਾ ਮੇਰੀ ਦਰਖਾਸਤ ਪੱਤਰ ਹੀ ਲੈ ਲਓ ਉਹਦਾ, ਉਹ ਲਿਆ ਨਹੀਂ। ਆ ਡੋਗ ਦੀ ਦਰਖਾਸਤ ਮੇਰੇ ਹੱਥ 'ਚ ਹੈ, ਇੱਥੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਇਹ ਪਤਾ ਨਹੀਂ ਕੀ ਚੱਕਰ ਹੈ ਇਹਨਾਂ ਨੂੰ, ਕਿਸੇ ਕੋਈ ਪ੍ਰੈਸ਼ਰ ਹੈ ਜਾਂ ਕੋਈ ਪੈਸੇ ਦਾ ਲੈਣ ਦੇਣ ਹੋ ਗਿਆ ਇਹਨਾਂ ਨਾਲ। ਜਿਹੜਾ ਥਾਣਾ ਪੀਏਯੂ ਦਾ ਐਸਐਚਓ ਹੈ, ਸਿਰੇ ਦਾ ਕਰਪਟ ਹੈ, ਕਿਉਂਕਿ ਅਸੀਂ ਪਹਿਲਾਂ ਵੀ ਚਾਰ ਪੰਜ ਦਰਖਾਸਤਾਂ ਨੇ ਸਾਡੀਆਂ ਐਨੀਮਲਸ ਦੀਆਂ, ਅੱਜ ਤੱਕ ਕਿਸੇ ਨੇ ਪਰਚਾ ਦਰਜ ਨਹੀਂ ਕੀਤਾ।
ਹੁਣ ਪ੍ਰਸ਼ਾਸਨ ਨੂੰ ਸਾਡੀ ਮੰਗ ਹੈ, ਕਮਿਸ਼ਨਰ ਸਾਹਿਬ ਨੂੰ ਮੰਗ ਹੈ, ਐਸਐਚਓ ਨੂੰ ਸਸਪੈਂਡ ਕੀਤਾ ਜਾਵੇ ਤੇ ਸਾਡੀ ਇਹ ਦਰਖਾਸਤ ਦੇ ਉੱਪਰ ਬਣਦੀ ਕਾਰਵਾਈ ਹਰਭਜਨ ਸਿੰਘ ਤੇ ਕੀਤੀ ਜਾਵੇ ਤੇ ਉਸ ਨੂੰ ਇਨਸਾਫ ਦਿਵਾਇਆ ਜਾਵੇ ਡੋਗ ਨੂੰ।